bathinda ਜ਼ਿਲ੍ਹੇ ਦੇ ਪਿੰਡ ਘਸੂਖਾਨਾ ਸੀਵਰੇਜ ਪਾਈਪਲਾਈਨ ਮੁੱਦੇ ਤੇ ਕਿਸਾਨਾਂ ਅਤੇ ਪ੍ਰਸ਼ਾਸਨ ਦੀ ਬਣੀ ਸਹਿਮਤੀ। ਮਸਲੇ ਦੌਰਾਨ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਕੀਤਾ ਜਾਵੇਗਾ ਰਿਹਾਅ। ਗ੍ਰਿਫਤਾਰੀ ਦੌਰਾਨ ਭੁੱਖ ਹੜਤਾਲ ਤੇ ਬੈਠੇ ਕਿਸਾਨਾਂ ਨੇ ਖੋਲ੍ਹੀ ਭੁੱਖ ਹੜਤਾਲ। BKU Sidhupur ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿਸਾਨ ਆਗੂਆਂ ਨੂੰ ਨਾਰੀਅਲ ਪਾਣੀ ਪਿਲਾ ਕੇ ਖਤਮ ਕੀਤੀ ਭੁੱਖ ਹੜਤਾਲ।
ਚਲੋ, ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਪੱਤਰਕਾਰ ਦੋਸਤੋ, ਆਪ ਸਭ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਜਿਹੜੀ ਅਸੀਂ ਇਹ ਪਿੰਡ ਘਸੂਖਾਨਾ ਦੇ ਨਾਲ ਹੋ ਰਹੀ ਬੇਇਨਸਾਫੀ ਦੇ ਖਿਲਾਫ ਅਸੀਂ ਲੜਨ ਦਾ ਉਪਰਾਲਾ ਕੀਤਾ ਔਰ ਪਿੰਡ ਨੇ ਜਿਸ ਤਰੀਕੇ ਨਾਲ ਲੜਾਈ ਲੜੀ ਔਰ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾਇਆ ਹੈ, ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ, ਪਿੰਡ ਵੱਲੋਂ ਵੀ ਔਰ ਸਾਡੀ ਆਰਗੇਨਾਈਜੇਸ਼ਨ ਵੱਲੋਂ। ਸੈਕੰਡ ਇਹ ਹੈ ਕਿ ਅੱਜ ਅਸੀਂ ਇੰਨੇ ਦਿਨ ਲੰਬੀ ਲੜਾਈ ਲੜਨ ਤੋਂ ਬਾਅਦ 20-21 ਤਰੀਕ ਤੋਂ ਲੈ ਕੇ ਸਾਡੇ ਆਗੂ ਸਾਹਿਬਾਨ ਜਿਸ ਤਰ੍ਹਾਂ ਬਲਦੇਵ ਸਿੰਘ ਹੋਰੀ ਲਗਾਤਾਰ ਜੇਲ੍ਹ 'ਚ ਰਹੇ, ਪਰ 26-27 ਤਰੀਕ ਤੋਂ ਲੈ ਕੇ ਇਹ ਭੁੱਖ ਹੜਤਾਲ ਤੇ ਸੀ ਤੇ ਪਿਛਲੇ 3 ਦਿਨਾਂ ਤੋਂ ਇਹਨਾਂ ਨੇ ਪਾਣੀ ਵੀ ਛੱਡਿਆ ਹੋਇਆ ਸੀ। ਔਰ ਉਹਨਾਂ ਹਾਲਾਤਾਂ ਦੇ ਵਿੱਚ ਮੈਂ ਕਹੂੰਗਾ ਕਿ ਇਹਨਾਂ ਦੀ ਲੜਾਈ ਦਾ ਸਿੱਟਾ ਹੈ ਕਿ ਪ੍ਰਸ਼ਾਸਨ ਨੂੰ ਇੱਕ ਕਦਮ ਪਿੱਛੇ ਹਟਣਾ ਪਿਆ। ਪ੍ਰਸ਼ਾਸਨ ਇਸ ਗੱਲ ਤੇ ਆਇਆ ਹੈ ਕਿ ਵੀ ਅਸੀਂ ਜਿੱਥੇ ਕੰਮ ਚੱਲ ਰਿਹਾ ਹੈ, ਇਹਨੂੰ ਕੰਮ ਨੂੰ ਬੰਦ ਕਰਦੇ ਹਾਂ ਔਰ ਜਿਹੜਾ ਅਸੀਂ ਉਹਨਾਂ ਨੂੰ ਅਲਟਰਨੇਟ ਦਿੱਤਾ ਹੈ ਕਿ ਉਧਰ ਦੀ ਪਾਣੀ ਲਿਜਾਇਆ ਜਾ ਸਕਦਾ ਹੈ, ਉਹਦੇ ਤੇ ਅਸੀਂ ਰਿਵਿਊ ਕਰਕੇ ਉਹਦੇ ਤੇ ਕੰਮ ਕਰਾਂਗੇ। ਔਰ ਨਾਲ ਜਿਹੜਾ ਅਗਲੇ ਪਾਸੇ ਜਿੱਥੇ ਦੋਨਾਂ ਪੁਆਇੰਟਾਂ ਤੋਂ ਕੰਮ ਚੱਲ ਸਕਦਾ ਸੀ, ਉਨੀ ਦੇਰ ਤੱਕ ਅਸੀਂ ਉਹਦੇ ਤੇ ਕੰਮ ਕਰਾਂਗੇ, ਜਿਹਦਾ ਕੋਈ ਡਿੱਕਾ ਨਹੀਂ ਹੈ। ਇਹ ਗੱਲ ਹੋਈ ਆ। ਔਰ ਦੂਸਰੀ ਗੱਲ, ਜਿੰਨੇ ਵੀ ਸਾਡੇ ਆਗੂ ਵਰਕਰ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਅੱਜ ਬਿਨਾਂ ਸ਼ਰਤ ਰਿਹਾਅ ਕਰ ਦਿੱਤੇ ਜਾਣਗੇ। ਉਹ ਸਾਰੇ ਦੇ ਸਾਰੇ ਰਿਹਾਅ ਹੋਣਗੇ। ਇਹ ਸਾਡਾ ਫੈਸਲਾ। ਅਗਲੀ ਗੱਲ, ਬੜੀ ਇੰਪੋਰਟੈਂਟ ਗੱਲ ਤੁਹਾਡੇ ਧਿਆਨ 'ਚ ਲਿਆਉਣ ਵਾਲੀ ਹੈ। ਆ ਜਿਹੜਾ ਮੇਰੇ ਹੱਥ ਦੇ ਵਿੱਚ ਇੱਕ ਲੈਟਰ ਹੈ, ਇਹ ਭਾਰਤ ਸਰਕਾਰ ਦਾ ਲੈਟਰ ਹੈ ਔਰ ਇਹ ਲੈਟਰ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਲੈਟਰ ਹੈ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਇੱਕ ਪਾਲਿਸੀ, ਜਿਹਨੂੰ ਟੈਰਿਫ ਪਾਲਿਸੀ 2016 ਕਿਹਾ ਗਿਆ ਹੈ, ਉਸ ਪਾਲਿਸੀ ਦੀ ਰੋਸ਼ਨੀ ਦੇ ਵਿੱਚ ਇਹ ਲੈਟਰ ਕੱਢਿਆ ਗਿਆ ਭਾਰਤ ਸਰਕਾਰ ਵੱਲੋਂ ਕੇਂਦਰ ਸਰਕਾਰ, ਆਪਣਾ ਪੰਜਾਬ ਸਰਕਾਰ ਨੂੰ। ਔਰ ਇਹਦੇ ਵਿੱਚ ਬੜਾ ਸਪਸ਼ਟ ਕਿਹਾ ਗਿਆ ਕਿ ਕਿਸੇ ਵੀ ਥਰਮਲ ਤੋਂ 50 ਕਿਲੋਮੀਟਰ ਦੇ ਘੇਰੇ 'ਚ ਜਿੰਨੀਆਂ ਵੀ ਨਗਰ ਨਿਗਮ, ਕੋਈ ਪਿੰਡ, ਕੋਈ ਸ਼ਹਿਰ ਆਉਂਦਾ ਹੈ, ਉਹਨਾਂ ਸਾਰਿਆਂ ਦਾ ਪਾਣੀ ਟਰੀਟ ਕਰਕੇ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਦਿੱਤਾ ਜਾਣਾ ਹੈ ਪਹਿਲਾਂ ਥਰਮਲ ਪਲਾਂਟ ਨੂੰ। ਔਰ ਇਹ ਇਸ ਤਰੀਕੇ ਦੇ ਨਾਲ ਇਹ ਪਾਣੀ ਕੱਢਣਾ ਠੀਕ ਨਹੀਂ ਹੈ ਔਰ ਇਹ ਪਾਣੀ ਨੂੰ ਉਧਰ ਲੈ ਕੇ ਜਾਓ, ਕਿਉਂਕਿ ਉਧਰ ਕਿਉਂ ਲੈ ਕੇ ਜਾਓ, ਸਾਡਾ ਕਿਉਂ ਜ਼ੋਰ ਹੈ ਇਸ ਗੱਲ ਤੇ? ਕਿਉਂਕਿ ਥਰਮਲਾਂ ਦੇ ਵਿੱਚ ਸਾਡਾ ਖੇਤੀ ਨੂੰ ਲਾਉਣ ਵਾਲਾ ਪਾਣੀ, ਸਾਡਾ ਲੋਕਾਂ ਦੇ ਪਬਲਿਕ ਦੇ ਪੀਣ ਵਾਲਾ ਪਾਣੀ ਤਾਂ ਥਰਮਲਾਂ ਦੇ ਵਿੱਚ ਖਪਾਇਆ ਜਾ ਰਿਹਾ ਹੈ ਔਰ ਇਹ ਪਾਣੀ ਹੈ ਜਿਹੜਾ ਇਹਨੂੰ ਸੇਮ ਨਾਲਾਂ 'ਚ ਸਿੱਟਿਆ ਜਾ ਰਿਹਾ ਹੈ। ਜਦੋਂ ਇਸ ਪਾਣੀ ਨਾਲ ਥਰਮਲਾਂ ਦਾ ਕੰਮ ਚੱਲ ਸਕਦਾ ਹੈ ਤਾਂ ਇਹਨੂੰ ਉੱਥੇ ਯੂਜ਼ ਕੀਤਾ ਜਾਏ। ਔਰ ਇਹਦੇ ਤੇ ਉਹਨਾਂ ਨੇ ਇਹ ਕਿਹਾ ਹੈ, ਡੀਸੀ ਸਾਹਿਬ ਹੋਰਾਂ ਨੇ ਇਸ ਚਿੱਠੀ ਨੂੰ, ਔਰ ਇਹ ਐਕਸੀਅਨ ਸਾਹਿਬ ਸੀਗੇ ਨਾਲ ਬੈਠੇ, ਜਿਨ੍ਹਾਂ ਨੇ ਉਹਦੇ ਤੇ ਵਿਚਾਰ ਕਰਕੇ ਕਿ ਇਹਨੂੰ ਅਸੀਂ ਕੰਸੀਡਰ ਕਰਦੇ ਹਾਂ ਇਸ ਚਿੱਠੀ ਨੂੰ, ਔਰ ਅਗਰ ਹੋ ਸਕਦਾ ਹੋਵੇ ਤਾਂ ਅਸੀਂ ਇਹਦੇ ਤੇ ਵੀ ਮਤਲਬ ਵਰਕ ਕਰਕੇ ਪਾਣੀ ਉਧਰ ਨੂੰ ਲਿਜਾਣ ਦੀ ਕੋਸ਼ਿਸ਼ ਵੀ ਕਰਾਂਗੇ। ਤੋ ਸਾਰੇ ਦੇ ਸਾਰੇ ਸਾਥੀ ਆ ਜਿਹੜੇ ਸਾਡੇ ਅੱਜ ਰਿਹਾ ਕਰ ਦਿੱਤੇ ਜਾਣੇ ਆ। ਮੈਂ ਦੁਬਾਰਾ ਤੁਹਾਨੂੰ ਦੱਸ ਦਿਆਂ, ਮੇਰਾ ਖਿਆਲ ਹੈ ਡੀਸੀ ਸਾਹਿਬ ਤੁਹਾਡੇ ਕੋਲ ਵੀ ਇਨਫੋਰਮੇਸ਼ਨ ਇਹੀ ਆਈ ਹੈ। ਜੋ ਮੈਂ ਬੋਲਿਆ ਇਹ ਠੀਕ ਬੋਲਿਆ ਜਾਂ ਮੈਂ ਕੋਈ ਆਪਦੇ ਕੋਲੋਂ ਵੱਧ ਘੱਟ ਤਾਂ ਨਹੀਂ ਗੱਲ ਐਕਸੀਅਨ ਸਾਹਿਬ ਤੁਹਾਡੀ? ਠੀਕ ਹੈ, ਠੀਕ ਹੈ।
ਪ੍ਰਧਾਨ ਜੀ, ਇੱਕ ਦੇਖੋ ਮਸਲਾ ਹੋਇਆ ਮਹੀਨਾ ਦੇ ਲਗਭਗ, ਅੱਜ ਵੀ ਮੀਟਿੰਗ 'ਚ ਬਹਿ ਕੇ ਹੱਲ ਹੋਇਆ ਹੈ। ਪਹਿਲਾਂ ਕਿਉਂ ਨਹੀਂ ਮੀਟਿੰਗਾਂ ਕੀਤੀਆਂ ਪ੍ਰਸ਼ਾਸਨ ਵੱਲੋਂ ਜਾਂ ਤੁਹਾਡੇ ਵੱਲੋਂ? ਤੁਸੀਂ ਵੀ ਡਿਸਪਿਊਟ 'ਚ ਰਹੇ, ਤੁਹਾਡੇ ਬੰਦੇ ਜੇਲ੍ਹਾਂ 'ਚ ਰਹੇ, ਭੁੱਖ ਹੜਤਾਲ ਤੇ ਰਹੇ, ਸਰਕਾਰ ਨੂੰ ਵੀ ਕਿਤੇ ਨਾ ਕਿਤੇ ਦੇਖੋ ਕਰਨਾ ਪਿਆ। ਕਿਉਂ ਲੱਗਦਾ ਤੁਹਾਨੂੰ ਸਾਰਾ?
ਸਵਾਲ ਇਹ ਹੈ, ਬੜਾ ਸੋਹਣਾ ਸਵਾਲ ਹੈ ਤੁਹਾਡਾ ਕਿ ਤੁਸੀਂ ਕਿਉਂ ਨਹੀਂ। ਦੇਖੋ, ਅਸੀਂ ਤੇ ਇਹ ਜ਼ੋਰ ਮਾਰਿਆ, ਸਾਡੇ ਤਾਂ ਸਰਪੰਚ ਸਾਹਿਬ ਨੇ, ਸਾਡੇ ਪਿੰਡ ਦੇ ਲੋਕਾਂ ਨੇ, ਪੰਚਾਇਤ ਨੇ, ਡੀਸੀ ਸਾਹਿਬ ਕੋਲੇ ਵੀ ਗਏ, ਈਵਨ ਕਿ ਐਮਐਲਏ ਕੋਲ ਵੀ ਗਏ ਕਿ ਜੀ ਸਾਡਾ ਇਹ ਮਸਲਾ ਹੱਲ ਕਰੋ, ਸਾਡਾ ਇਹ ਨਾ ਕਰੋ। ਲੇਕਿਨ ਇਹਨਾਂ ਵਿਚਾਰਿਆਂ ਦੀ ਨਹੀਂ ਸੁਣਵਾਈ ਹੋਈ। ਧੱਕਾ ਹੁੰਦਾ ਦਿਸਿਆ ਜਦੋਂ ਇਹਨਾਂ ਨੂੰ, ਫਿਰ ਇਹਨਾਂ ਨੇ ਜਥੇਬੰਦੀ ਦੀ ਸਪੋਰਟ ਲੈਣ ਦੀ ਗੱਲ ਕੀਤੀ। ਤਾਂ ਜਦੋਂ ਪਾਈਪਾਂ ਪਾਉਣ ਵਾਸਤੇ ਮਸ਼ੀਨ ਚੱਲ ਰਹੀ ਹੈ, ਉਦੋਂ ਗੱਲਬਾਤ ਤਾਂ ਫਿਰ ਅਸੀਂ ਤਾਂ ਮਸ਼ੀਨ ਰੋਕਾਂਗੇ, ਗੱਲਬਾਤ ਦਾ ਰਸਤਾ ਤਾਂ ਫਿਰ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਖੋਲ੍ਹਣਾ ਹੁੰਦਾ। ਉਹਨਾਂ ਹਾਲਾਤਾਂ ਦੇ ਵਿੱਚ ਮਜਬੂਰਨ ਜਥੇਬੰਦੀ ਨੂੰ ਉਹਦੇ ਵਿੱਚ ਐਂਟਰ ਕਰਕੇ ਇਹ ਕਰਨਾ ਪਿਆ। ਔਰ ਉਸ ਤੋਂ ਬਾਅਦ ਜਦੋਂ ਗੱਲਬਾਤ ਦੀ ਗੱਲ ਆਈ ਹੈ, ਉਹ ਕਾਕਾ ਸਿੰਘ ਕੋਟੜਾ ਜੀ ਨੇ ਉਹਨਾਂ ਉਸ ਗੱਲਬਾਤ ਦੇ ਵਿੱਚ ਡੀਸੀ ਸਾਹਿਬ ਦੇ ਨਾਲ, ਅਧਿਕਾਰੀਆਂ ਦੇ ਨਾਲ ਬੈਠ ਕੇ ਚਰਚਾ ਹੋਈ ਹੈ। ਮੈਂ ਉੱਥੇ ਅੱਜ ਵੀ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ ਉੱਥੇ ਕਿ ਜਦੋਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਬਣਦੀ ਹੁੰਦੀ ਹੈ, ਜੇ ਕੰਮ ਅੱਜ ਮਸਲਾ ਹੱਲ ਨਹੀਂ ਹੋਇਆ ਤਾਂ ਕੋਈ 2 ਦਿਨ, 4 ਦਿਨ, 10 ਦਿਨ ਉਹਨੂੰ ਹੋਰ ਡਿਲੇ ਕਰ ਦਿੱਤਾ ਜਾਂਦਾ ਹੈ, ਹੋਰ ਲੰਮਾ ਕਰ ਦਿੱਤਾ ਜਾਂਦਾ, ਮਹੀਨਾ ਵੀ ਲੰਮਾ ਕਰ ਦਿੱਤਾ ਜਾਂਦਾ, ਤਾਂ ਵੀ ਕੋਈ ਦਿੱਕਤ ਨਹੀਂ। ਤਾਂ ਵੀ ਉਹਨੂੰ ਲੰਮਾ ਕਰਕੇ ਲੋਕ ਉਹਨੂੰ ਫੈਸਲੇ ਨੂੰ ਉਡੀਕਣ ਦੀ ਬਜਾਏ ਇੱਕਦਮ ਫੋਰਸ ਲਾ ਕੇ ਤੁਸੀਂ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਔਰ ਲੋਕਾਂ ਦੀ ਤਾਕਤ ਨੂੰ ਪਰਖਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਹ ਪ੍ਰਸ਼ਾਸਨ ਨੂੰ ਇੱਕ ਭੁਲੇਖਾ ਸੀ, ਜੋ ਕਿਹਾ ਵੀ ਗਿਆ ਕਾਕਾ ਸਿੰਘ ਨੂੰ ਡੀਸੀ ਸਾਹਿਬ ਵੱਲੋਂ ਕਿ ਇੱਥੇ ਮਰਨਾ ਮੁਰਨਾ ਕਿਸੇ ਨੇ ਨਹੀਂ ਹੁੰਦਾ, ਇਹ ਤਾਂ ਵਾਧੂ ਗੱਲਾਂ ਹੁੰਦੀਆਂ। ਉਹ ਅੱਜ ਦੱਸਿਆ ਡੀਸੀ ਸਾਹਿਬ ਨੂੰ ਅਸੀਂ ਕਿ ਆਹ ਦੇਖ ਲਓ ਤੁਹਾਡੇ ਸਾਹਮਣੇ ਭਾਈ, ਜੇ ਮਾਰਨੇ ਆ ਤੇ ਆਹ ਮਰਨ ਲਈ ਤਿਆਰ ਬੈਠੇ ਨੇ, ਛੇ ਤਾਂ ਇੱਥੇ ਬੈਠੇ ਨੇ, ਪੰਜ ਲੁਧਿਆਣਾ ਜੇਲ੍ਹ 'ਚ ਬੈਠੇ ਨੇ। ਇਹ ਕਾਕਾ ਸਿੰਘ ਜੀ ਸਾਡੇ ਨੇ ਜਿਹੜੇ, ਇਹ ਵੀ ਹਜੇ ਤੱਕ ਭੁੱਖ ਹੜਤਾਲ ਤੇ ਨੇ।
ਅੱਜ ਤੁਸੀਂ ਇਹਨਾਂ ਦਾ ਵੀ ਚੱਲ ਰਿਹਾ ਹੈ। ਅੱਜ ਡੀਸੀ ਸਾਹਿਬ ਨੇ, ਤੁਸੀਂ ਜਿਹੜੀ ਗੱਲ ਕਰ ਰਹੇ ਵੀ ਚਾਹ ਪਿਆ ਦਿਓ, ਚਾਹ ਪਿਆ ਦਿਓ, ਇਸ ਕਰਕੇ ਨਹੀਂ ਪੀਤੀ ਜਾ ਰਹੀ ਸੀ ਕਿ ਵੀ ਭਾਈ ਅਸੀਂ ਹਜੇ ਭੁੱਖ ਹੜਤਾਲ ਦਾ ਫੈਸਲਾ ਪਤਾ ਨਹੀਂ ਕੀ ਹੋਣਾ, ਜਿਹਦਾ ਫੈਸਲਾ ਹੋਏਗਾ ਉਹਦੇ ਮੁਤਾਬਕ ਫਿਰ ਅਸੀਂ ਆਪਦੀ ਚਾਹ ਪਾਣੀ।
ਹੋ ਗਈ ਜੀ ਭੁੱਖ ਹੜਤਾਲ?
ਹਾਂ, ਅੱਜ ਜਦੋਂ ਇਹ ਫੈਸਲਾ ਹੋ ਗਿਆ ਕਿ ਉਹ ਮਸ਼ੀਨਾਂ ਰੋਕ ਦਿੱਤੀਆਂ ਗਈਆਂ, ਸਾਡੇ ਦਿੱਤੇ ਹੋਏ ਲੋਕਾਂ ਦੇ, ਪਿੰਡ ਵਾਲਿਆਂ ਦੇ ਦਿੱਤੇ ਹੋਏ ਅਲਟਰਨੇਟ ਰਸਤੇ ਦੇ ਉੱਤੇ ਉਹਨਾਂ ਨੇ ਮਤਲਬ ਰਿਵਿਊ ਕਰਨ ਦੇ ਬਾਰੇ ਸੋਚ ਲਿਆ ਔਰ ਸਾਡੇ ਵੱਲੋਂ ਦਿੱਤੀ ਗਈ ਹੈ ਇਸ ਚਿੱਠੀ ਨੂੰ ਕੰਸੀਡਰ ਕਰ ਲਿਆ ਗਿਆ ਹੈ ਕਿ ਅਸੀਂ ਇਹਦੇ ਤੇ ਵੀ ਵਰਕ ਕਰਦੇ ਹਾਂ। ਤੇ ਫਿਲਹਾਲ ਅਸੀਂ ਇਸ ਅੰਦੋਲਨ ਨੂੰ ਇੱਥੇ ਹੀ ਪੋਸਟਪੋਨ ਕਰਦੇ ਹਾਂ ਔਰ ਇਹਨੂੰ ਮਤਲਬ ਰੋਕਦੇ ਹਾਂ ਅਸੀਂ। ਔਰ ਭੁੱਖ ਹੜਤਾਲ ਵੀ ਸਾਡੇ ਸਾਰਿਆਂ ਆਗੂਆਂ ਨੂੰ ਮੇਰੀ ਰਿਕੁਐਸਟ ਹੈ, ਸਾਡੇ ਆਗੂ ਹਜੇ ਵੀ ਬਜ਼ਿੱਦ ਨੇ, ਲੇਕਿਨ ਮੈਂ ਕਹਿੰਦਾ ਵੀ ਅਖੀਰ ਤਾਂ ਕਿਤੇ ਨਾ ਕਿਤੇ ਗੱਲ ਦਾ ਹੱਲ ਕੱਢਣਾ ਆਪਾਂ, ਉਹ ਬੈਠ ਕੇ ਹੁੰਦਾ, ਉਹਦੇ ਲਈ ਆਪਾਂ ਪੋਜ਼ਿਟਿਵ ਵੇ ਦੇ ਨਾਲ ਹੱਲ ਵੱਲ ਨੂੰ ਵਧੇ ਹਾਂ। ਇਸ ਕਰਕੇ ਮੈਂ ਸਾਡੇ ਆਗੂਆਂ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਤੁਸੀਂ ਭਾਈ ਹੁਣ ਮਤਲਬ ਸਾਡੀ ਬੇਨਤੀ ਨੂੰ ਮੰਨੋ, ਇਹਨੂੰ ਆਪਾਂ ਭੁੱਖ ਹੜਤਾਲ ਨੂੰ ਛੱਡੀਏ। ਕੋਈ ਗੱਲ ਨਹੀਂ, ਲੜਾਈ ਹੈ ਜ਼ਿੰਦਗੀ ਦੀ ਹੈ, ਜੇ ਕਿਤੇ ਸਾਡੇ ਨਾਲ ਵਿਸ਼ਵਾਸਘਾਤ ਹੋਏਗਾ ਤਾਂ ਲੜਾਂਗੇ। ਇਹ ਗੱਲ ਦੇ ਲਈ ਅੱਗੇ ਵੀ ਮਤਲਬ ਪਿੱਛੇ ਵੀ ਲੜਾਈ ਲੜੀ ਹੈ, ਅੱਗੇ ਵੀ ਲੜਾਂਗੇ। ਧੰਨਵਾਦ
ਸਰ। ਮੈਂ ਕਾਕਾ ਸਿੰਘ ਕੋਟੜਾ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਮੈਨੂੰ 27 ਤਰੀਕ ਨੂੰ ਇਹ ਪਿੰਡ ਘਸੂਖਾਨੇ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਸੀਗਾ। ਸਾਡੇ ਜ਼ਿਲ੍ਹਾ ਖਜ਼ਾਨਚੀ ਤੇ ਜ਼ਿਲ੍ਹਾ ਜਨਰਲ ਸਕੱਤਰ ਸਾਰੇ ਜਿਹੜੇ ਪਹਿਲਾਂ ਹੀ ਬੰਦੇ ਗ੍ਰਿਫਤਾਰ ਕੀਤੇ ਗਏ ਸੀ, ਮੈਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਲੈ ਗਏ ਸੀ। ਅੱਜ ਜਿਹੜੀ ਸਾਨੂੰ ਤੜਕੇ ਉੱਥੋਂ ਲੈ ਕੇ ਆਏ ਨੇ, ਸਾਡੀ ਗੱਲਬਾਤ ਜਿਹੜੀ ਇਹਨਾਂ ਦੀ ਰਾਤ ਡੱਲੇਵਾਲ ਸਾਹਿਬ ਨਾਲ ਹੋ ਗਈ ਸੀ ਪ੍ਰਸ਼ਾਸਨ ਦੀ, ਉਹ ਜਿਹੜੀ ਅਧੂਰੀ ਸੀ ਗੱਲ, ਉਹਨੂੰ ਅੱਜ ਫੇਰ ਆ ਕੇ ਡੀਸੀ ਸਾਹਿਬ ਨਾਲ ਗੱਲ ਹੋਈ ਹੈ। ਐਸਐਸਪੀ ਵੀ ਸਾਹਿਬ ਸੀ, ਡੀਆਈਜੀ ਵੀ ਸੀ, ਸਾਰਿਆਂ ਨੇ ਪ੍ਰਸ਼ਾਸਨ ਨੇ ਬੈਠ ਕੇ ਜਿਹੜੀ ਸਾਡੀ ਮੰਗ ਸ਼ੁਰੂ ਤੋਂ ਸੀਗੀ, ਉਹ ਅੱਜ ਆ ਕੇ ਸਾਰੀਆਂ ਗੱਲਾਂ ਦੁਹਰਾਈਆਂ। ਉਹ ਤੇ ਇਹ ਸਹਿਮਤੀ ਬਣੀ ਹੈ ਕਿ ਅਸੀਂ ਦੁਬਾਰਾ ਇਹ ਤੇ ਗੌਰ ਕਰਕੇ, ਜਿਹੜੀ ਇਹ ਗੱਲ ਤੁਹਾਡੀ ਗੱਲ ਜਾਇਜ਼ ਹੈ, ਤਾਂ ਇਹ ਤੇ ਗੌਰ ਕਰਕੇ ਜਿੱਥੇ ਤੁਹਾਡਾ ਵਿਰੋਧ ਹੈ ਉਹ ਕੰਮ ਰੋਕ ਕੇ ਅਗਲਾ ਜਿਹੜਾ ਕੰਮ ਹੈ ਉਹ ਸਾਰਾ ਕੁਝ ਜਿਹੜੀ ਪ੍ਰਧਾਨ ਜੀ ਨੇ ਵੀ ਚਿੱਠੀ ਵਿਖਾਈ ਹੈ, ਜਿਹੜੀਆਂ ਹੋਰ ਪਿੰਡ ਦੀਆਂ ਵੀ ਗੱਲਾਂ ਹੈ, ਉਹ ਸਾਰੀਆਂ ਹੱਲ ਕਰਾਂਗੇ। ਜਿੰਨੇ ਸਾਡੇ ਬੰਦੇ ਲਗਭਗ 6-7 ਜੇਲ੍ਹਾਂ ਦੇ ਵਿੱਚ ਨੇ, ਉਹ ਸਾਰੇ ਹੁਣ ਰਿਹਾ ਹੋ ਜਾਣਗੇ। ਜਿਹੜੇ ਬੰਦੇ ਸਾਡੇ ਮਰਵਾ ਤੇ ਜਿਵੇਂ ਬਲਦੇਵ ਸਿੰਘ ਸੰਦੋਆ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਪਾਣੀ ਵੀ ਛੱਡਿਆ ਹੋਇਆ। ਪਾਣੀ ਇਸ ਕਰਕੇ ਛੱਡਿਆ ਗਿਆ ਸੀਗਾ ਕਿ ਇਹਨਾਂ ਨੂੰ ਮੁਕਤਸਰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ ਸੀਗਾ, ਪਰ ਇਹਨਾਂ ਦੀ ਮੰਗ ਉੱਥੇ ਖੜੀ ਸੀਗੀ। ਇਹ ਬੈਠਣਾ ਚਾਹੁੰਦੇ ਸੀ ਡੀਸੀ ਸਾਹਿਬ ਦੇ ਬਾਹਰ ਮੂਹਰੇ, ਉੱਪਰ ਪ੍ਰਸ਼ਾਸਨ ਨੇ ਚੱਕ ਕੇ ਇੱਥੇ ਆ ਕੇ ਇਹਨਾਂ ਨੂੰ ਪੁਲਿਸ ਦੇ ਕੇ ਰੋਕਿਆ ਹੋਇਆ ਸੀਗਾ। ਉਹ ਸਾਰੀਆਂ ਗੱਲਾਂ ਹੁਣ ਸਾਡੀਆਂ ਅਗਲੇ ਕੰਮ ਤੱਕ ਦੇਖਾਂਗੇ। ਸਾਡਾ ਜਿਹੜਾ ਮਸਲਾ ਹੈ ਜਾਂ ਜਿਹੜੇ ਪਿੰਡ ਦਾ ਮਸਲਾ ਹੈ, ਉਹ ਅਧੂਰਾ ਰਹੂਗਾ। ਅਸਲ 'ਚ ਸਾਡੀ ਜਿਹੜੀ ਮੇਨ ਮੰਗ ਹੈ ਕਿ ਉਹਨੂੰ ਸਿੱਧਾ ਰੋਡ ਲਿਆਇਆ ਜਾਵੇ ਤੇ ਰੇਲਵੇ ਤੋਂ ਮਨਜ਼ੂਰੀ ਲੈ ਕੇ ਹੱਲ ਕੀਤਾ ਜਾਵੇ।
ਜੀ ਸਰ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਅੱਜ? ਕਿਸ ਤਰ੍ਹਾਂ ਦਾ ਮਾਹੌਲ ਰਿਹਾ ਦਾ ਮੀਟਿੰਗ ਦਾ ਤੁਹਾਡਾ ਰਿਹਾ?
ਅੱਜ ਜਿਹੜਾ ਘਸੂਖਾਨੇ ਵਿਖੇ ਸੀਵਰੇਜ ਦੀ ਡਿਸਪੋਜ਼ਲ ਪਾਈਪਲਾਈਨ ਚੱਲ ਰਹੀ ਹੈ, ਉਹਦੇ ਬਾਰੇ ਮੀਟਿੰਗ ਹੋਈ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਜਿਹਦੇ ਵਿੱਚ ਡੀਸੀ ਸਾਹਿਬ ਨੇ ਹੈੱਡ ਕੀਤਾ ਤੇ ਕਿਸਾਨਾਂ ਨਾਲ, ਕਿਸਾਨ ਜਥੇਬੰਦੀ ਹੈ ਸਿੱਧੂਪੁਰ। ਮੀਟਿੰਗ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ। ਦੋਨਾਂ ਧਿਰਾਂ ਨੇ ਆਪਣੀਆਂ ਆਪਣੀਆਂ ਗੱਲਾਂ ਦੱਸੀਆਂ ਤੇ ਅਖੀਰ ਦੇ ਵਿੱਚ ਇਸ ਗੱਲ ਤੇ ਪਹੁੰਚਿਆ ਗਿਆ ਕਿ ਜਿਸ ਰੂਟ ਤੇ ਹੁਣ ਪਾਈਪਲਾਈਨ ਪੈ ਰਹੀ ਸੀ, ਉਹਦਾ ਇੱਕ ਅਲਟਰਨੇਟ ਰੂਟ ਹੈ, ਉਹਨੂੰ ਵੀ ਵਿਚਾਰਿਆ ਜਾਊਗਾ। ਓਨਾ ਚਿਰ ਉਹ ਰੂਟ ਤੇ ਕੰਮ ਬੰਦ ਕੀਤਾ ਗਿਆ ਤੇ ਉਹ ਤੋਂ ਗਾਹਾਂ ਜਿੱਥੇ ਕਿ ਅਲਟਰਨੇਟ ਰੂਟ ਤੇ ਪੁਰਾਣਾ ਰੂਟ ਇਕੱਠੇ ਹੁੰਦੇ ਆ, ਉਸ ਤੋਂ ਅੱਗੇ ਕੰਮ ਚੱਲੂਗਾ। ਪਰੰਤੂ ਅਲਟਰਨੇਟ ਰੂਟ ਨੂੰ ਵਿਚਾਰਨ ਵਾਸਤੇ ਦੁਬਾਰੇ ਜਿਹੜੀ ਧਿਰ ਉਹਦੇ ਵਿੱਚ ਇਨਵੋਲਵ ਹੈ, ਉਹਦੇ ਨਾਲ ਤੇ ਸਰਕਾਰ ਦੇ ਅਪਰ ਲੈਵਲ ਤੇ ਗੱਲ ਚੱਲੂਗੀ।
ਭੁੱਖ ਹੜਤਾਲ ਹੋ ਗਈ ਸਮਾਪਤੀ?
ਭੁੱਖ ਹੜਤਾਲ ਹੁਣ ਸਮਾਪਤ ਹੋ ਰਹੀ ਹੈ ਜੀ। ਅਸੀਂ ਇਸੇ ਵਾਸਤੇ ਆਏ ਹਾਂ ਕਿਉਂਕਿ ਸਹਿਮਤੀ ਬਣ ਚੁੱਕੀ ਹੈ ਤੇ ਡੱਲੇਵਾਲ ਸਾਹਿਬ ਖੁਦ ਵੀ ਆਏ ਆ ਤੇ ਭੁੱਖ ਹੜਤਾਲ ਹੁਣ ਸਮਾਪਤ।
ਤੇ ਬੰਦੇ ਗ੍ਰਿਫਤਾਰ ਕੀਤੇ ਸੀ, ਛੱਡ ਦਿੱਤੇ ਗਏ?
ਉਹਨਾਂ ਦਾ ਹੁਣ ਬਸ ਇਸ ਤੋਂ ਬਾਅਦ ਉਹਨਾਂ ਨੂੰ ਵੀ ਛੱਡ ਦਿਆਂਗੇ।
ਕਿੰਨੇ ਕੁ ਬੰਦੇ ਗ੍ਰਿਫਤਾਰ ਕੀਤੇ ਸੀ?
ਉਹ ਕੁਛ ਤਾਂ ਪਹਿਲਾਂ ਛੱਡਤੇ ਸੀ, ਐਗਜ਼ੈਕਟ ਫਿਗਰ ਮੇਰੇ ਕੋਲ ਨਹੀਂ ਹੈ। ਟੋਟਲ 106 ਸੀਗੇ, ਬਟ ਹੁਣ ਅਲੱਗ-ਅਲੱਗ ਸਮੇਂ ਤੋਂ ਪਹਿਲਾਂ ਛੱਡੇ ਵੀ ਜਾ ਚੁੱਕੇ ਆ ਤੇ ਬਾਕੀ ਦੇ ਜਿਹੜੇ ਰਹਿੰਦੇ ਆ ਹੁਣ ਛੱਡ ਦਿਆਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।